ਸੁਨਾਮ 'ਚ ਭਾਰੀ ਬਾਰਿਸ਼ ਦਾ ਕਹਿਰ ਬੀਤੇ ਕੱਲ ਦੇਖਣ ਨੂੰ ਮਿਲਿਆ। ਘਰਾਂ ਗਲੀਆਂ 'ਚ ਪਾਣੀ ਵੜ ਗਿਆ। ਦੱਸ ਕਿ ਅੱਧੇ ਘੰਟੇ ਦੇ ਮੀਂਹ ਤੋਂ ਬਾਅਦ ਸ਼ਹਿਰ ਜਲਥਲ ਹੋਇਆ ਨਜ਼ਰ ਆਇਆ। ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਰੋਸ ਵੀ ਜਤਾਇਆ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇਹ ਗੁੱਸਾ ਲੋਕਾਂ ਦਾ ਫੁੱਟਿਆ। ਤੇ ਸੁਨਾਮ 'ਚ ਭਾਰੀ ਬਾਰਿਸ਼ ਬੀਤੇ ਕੱਲ ਹੋਈ। ਦੇਖਿਆ ਜਾ ਸਕਦਾ ਹੈ ਕਿ ਗਲੀਆਂ ਕਿਸ ਤਰੀਕੇ ਨਾਲ ਪਾਣੀ ਨਾਲ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੋ ਵਾਹਨ ਨੇ ਉਹ ਵੀ ਬੁਰੀ ਤਰੀਕੇ ਨਾਲ ਨੱਕੋ ਨੱਕ ਪਾਣੀ 'ਚ ਹੀ ਡੁੱਬੇ ਹੋਏ ਨੇ। ਅੱਧੇ ਘੰਟੇ ਦੇ ਮੀਂਹ ਨੇ ਹੀ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ, ਕਿਉਂਕਿ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਇਹ ਪਾਣੀ ਵੜ ਗਿਆ, ਗਲੀਆਂ 'ਚ ਪਾਣੀ ਇਕੱਠਾ ਹੋ ਗਿਆ ਤੇ ਇਹ ਥੋੜਾ ਪਾਣੀ ਨਹੀਂ ਹੈ, ਕਈ ਕਈ ਫੁੱਟ ਪਾਣੀ ਹੈ। ਘਰਾਂ ਦੇ ਅੰਦਰ ਦੀਆਂ ਤਸਵੀਰਾਂ ਕਿਸ ਤਰੀਕੇ ਨਾਲ ਇਹ ਘਰ ਦੇ ਅੰਦਰ ਕਈ ਕਈ ਫੁੱਟ ਪਾਣੀ ਐਂਟਰ ਹੋ ਗਿਆ ਤੇ ਪਾਣੀ ਦੀ ਨਿਕਾਸੀ ਕਿਤੇ ਨਹੀਂ ਹੋਈ ਸੀ। ਇਸ ਦੌਰਾਨ ਲੋਕਾਂ ਦਾ ਗੁੱਸਾ ਪ੍ਰਸ਼ਾਸਨ ਤੇ ਫੁੱਟਿਆ।
ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਗਲੀਆਂ ਦੇ ਵਿੱਚ ਲੰਘਣ ਨੂੰ ਰਾਸਤਾ ਨਹੀਂ, ਸ਼ਹਿਰ ਦੇ ਵਿੱਚ ਜਾਮ ਹੋਇਆ, ਬੱਸ ਸਟੈਂਡ ਜਿਹੜੇ ਸ਼ਹੀਦ ਊਧਮ ਸਿੰਘ ਦੇ ਚੌਂਕ ਦੇ ਆਲੇ ਦੁਆਲੇ, ITI ਚੌਂਕ, ਜੇ ਤੁਸੀਂ ਸ਼ਹਿਰ ਦਾ ਮੰਡੀਆਂ ਦੇ ਵਿੱਚ ਦੇਖੋ ਤਾਂ ਹਰ ਪਾਸੇ ਜਿਹੜਾ ਹੈ ਪਾਣੀ ਦੇ ਨਾਲ ਜਿਹੜਾ ਜਲਥਲ ਜਿਹੜੀ ਕਹਿ ਸਕਦੇ ਹਾਂ ਕਿ ਉਹ ਹੋਈ ਪਈ ਸੀ। ਹਾਲਾਤ ਇਹੋ ਜਿਹੇ ਬਣੇ ਪਏ ਨੇ ਕਿ ਜਿਹੜੀ ਡਿਵੈਲਪਮੈਂਟ ਦੀ ਗੱਲ ਇਹ ਕਰਦੇ ਸੀ ਕਿ ਜਿੰਨੀ ਅਸੀਂ ਡਿਵੈਲਪਮੈਂਟ ਕਰਤੀ, ਉਹਨਾਂ ਸਾਰਿਆਂ ਦੇ ਉੱਪਰ ਅੱਜ ਤੁਹਾਡੇ ਸਾਹਮਣੇ ਪ੍ਰਤੱਖ ਹੈ ਕਿ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ।
ਸ਼ਿਮਲਾ ਦੇ ਕੋਟਖਾਈ ਅਤੇ ਕੁਮਾਰਸਨ ਚ ਨਾਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ ਸ਼ੁਰੂ ਹੋ ਗਈ ਹੈ। ਹਿਮਾਚਲ ਹਾਈ ਕੋਰਟ ਦੇ ਹੁਕਮਾਂ ਤੇ ਕੋਟਖਾਈ ਦੇ ਚੈਂਥਲਾ ਪਿੰਡ 'ਚ ਜੰਗਲ ਦੀ ਜ਼ਮੀਨ ਤੇ ਲਗਾਏ ਗਏ 100 ਸੇਬ ਦੇ ਦਰਖਤਾਂ ਤੇ ਕੁਹਾੜੀ ਚੱਲੀ। ਇਸ ਦੇ ਨਾਲ ਹੀ ਕੁਮਾਰਸੈਨ ਦੇ ਸਹਾਰਨ ਪਿੰਡ 'ਚ ਲਗਭਗ 320 ਸੇਬ, ਨਾਸ਼ਪਤੀ ਤੇ ਚੈਰੀ ਦੇ ਦਰਖਤ ਕੱਟੇ ਗਏ। ਚੰਥਲਾ ਪਿੰਡ ਵਿੱਚ ਕੁੱਲ 3800 ਸੇਬ ਦੇ ਦਰਖਤ ਕੱਟੇ ਜਾਣਗੇ। ਇਸ ਤੋਂ ਪਹਿਲਾਂ ਵੀ ਹਿਮਾਚਲ ਹਾਈ ਕੋਰਟ ਦੇ ਹੁਕਮਾਂ ਤੇ ਸ਼ਿਮਲਾ ਵਿੱਚ ਜੰਗਲਾਤ ਜ਼ਮੀਨ ਤੇ ਗੈਰ ਕਾਨੂੰਨੀ ਤੌਰ ਤੇ ਲਗਾਏ ਗਏ ਸੇਬ ਦੇ ਦਰਖਤਾਂ ਨੂੰ ਕੱਟ ਦਿੱਤਾ ਗਿਆ ਸੀ। ਅੱਗੇ ਵਧਾਂਗੇ, ਗੱਲ ਕਰਾਂਗੇ ਮੰਡੀ ਦੀ। ਮੰਡੀ 'ਚ 28 ਘੰਟਿਆਂ ਦੇ ਬਾਅਦ ਚੰਡੀਗੜ੍ਹ ਮਨਾਲੀ ਹਾਈਵੇ ਬਹਾਲ ਕਰ ਦਿੱਤਾ ਗਿਆ। ਬੀਤੇ ਕੱਲ 4 ਮੀਲ ਦੇ ਨੇੜੇ ਮਲਬਾ ਹਟਾਇਆ ਗਿਆ। ਪ੍ਰਸ਼ਾਸਨ ਦੇ ਵੱਲੋਂ ਇੱਕ ਪਾਸੇ ਦੀ ਆਵਾਜਾਈ ਮੁੜ ਤੋਂ ਸ਼ੁਰੂ ਕੀਤੀ ਗਈ। ਪੁਲਿਸ ਦੀ ਨਿਗਰਾਨੀ ਹੇਠ ਹੀ ਇੱਕ ਇੱਕ ਕਰਕੇ ਵਾਹਨਾਂ ਨੂੰ ਕੱਢਿਆ ਗਿਆ। ਕੱਲ ਦੁਪਹਿਰੇ 2:30 ਵਜੇ, ਬੀਤੇ ਕੱਲ ਇੱਕ ਦਿਨ ਪਹਿਲਾਂ 2:30 ਵਜੇ ਇਹ ਵਾਹਨ ਇੱਥੇ ਫਸ ਗਏ ਸੀ, ਕਿਉਂਕਿ ਹੈਵੀ ਲੈਂਡਸਲਾਈਡਿੰਗ ਇੱਥੇ ਹੋਈ ਸੀ ਤੇ ਹਾਈਵੇ ਖੁੱਲਣ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ। ਤੇ ਇੱਕ ਦਿਨ ਪਹਿਲਾਂ ਹੀ ਇੱਥੇ ਲੈਂਡਸਲਾਈਡਿੰਗ ਹੋਣ ਕਰਕੇ ਪੂਰਾ ਹਾਈਵੇ ਬੰਦ ਹੋ ਗਿਆ ਸੀ ਤੇ ਬੀਤੇ ਕੱਲ ਸ਼ਾਮ ਨੂੰ ਤਕਰੀਬਨ 5:30 ਵਜੇ ਇਸ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਗਿਆ।
ਠੀਕ ਹੈ ਫਿਰ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹਿਮਾਚਲ ਦੇ ਸਾਬਕਾ ਸੀਐਮ ਜੈਰਾਮ ਠਾਕੁਰ ਦੀ, ਕਿਉਂਕਿ ਲੈਂਡਸਲਾਈਡਿੰਗ ਦੌਰਾਨ ਵਾਲ-ਵਾਲ ਬਚੇ ਨੇ ਹਿਮਾਚਲ ਦੇ ਸਾਬਕਾ ਸੀਐਮ ਜੈਰਾਮ ਠਾਕੁਰ। ਜੈਰਾਮ ਠਾਕੁਰ ਨੇ ਦੌੜ ਕੇ ਖੁਦ ਦਾ ਬਚਾਅ ਕੀਤਾ, ਸਿਕਿਉਰਿਟੀ ਗਾਰਡਸ ਨਾਲ ਭੱਜ ਕੇ ਆਪਣੀ ਜਾਨ ਬਚਾਈ। ਪਹਾੜੀ ਤੋਂ ਦਰਅਸਲ ਮਲਬਾ ਡਿੱਗ ਰਿਹਾ ਸੀ ਤੇ ਮੰਡੀ ਦੇ ਲੰਬਾ ਥਾਚ ਨੇੜੇ ਦੀਆਂ ਇਹ ਤਸਵੀਰਾਂ ਨੇ। ਇਸ ਦੌਰਾਨ ਕਿਸੇ ਤਰ੍ਹਾਂ ਦੀ ਗੱਡੀ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਇਸ ਦੌਰਾਨ ਕਿਸੇ ਤਰੀਕੇ ਨਾਲ ਗੱਡੀਆਂ ਨੂੰ ਵੀ ਬਾਹਰ ਕਢਵਾਇਆ ਗਿਆ। ਹਿਮਾਚਲ ਦੇ ਸਾਬਕਾ ਸੀਐਮ ਨੇ ਜੈਰਾਮ ਠਾਕੁਰ, ਮੌਜੂਦਾ ਸਮੇਂ 'ਚ ਲੀਡਰ ਆਫ ਆਪੋਜੀਸ਼ਨ ਵੀ ਨੇ। ਇਹ ਤਸਵੀਰਾਂ ਨੇ ਸਰਾਜ ਹਲਕੇ ਦੀਆਂ, ਕਿਉਂਕਿ ਵੱਖ-ਵੱਖ ਥਾਵਾਂ ਦਾ ਦੌਰਾ ਕਰ ਰਹੇ ਨੇ ਹਿਮਾਚਲ ਦੇ ਸਾਬਕਾ ਸੀਐਮ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ। ਤੇ ਇਸ ਦੌਰਾਨ ਬੀਤੇ ਇੱਕ ਦਿਨ ਪਹਿਲਾਂ ਵੀ ਉਹ ਗਏ ਹੋਏ ਸੀ ਦੌਰਾ ਕਰਨ, ਤੇ ਜਿਸ ਦੌਰਾਨ ਇਸ ਨਾਲੇ ਨੂੰ ਉਹਨਾਂ ਦੇ ਕਾਫਲੇ ਵੱਲੋਂ ਪਾਰ ਕੀਤਾ ਜਾਣਾ ਸੀ ਤੇ ਇਸ ਦੌਰਾਨ ਹੈਵੀ ਲੈਂਡਸਲਾਈਡਿੰਗ ਉੱਥੇ ਹੋਈ। ਗੱਡੀ ਤੋਂ ਹੇਠਾਂ ਉਤਰ ਕੇ ਭੱਜ ਕੇ ਆਪਣੀ ਜਾਨ ਸਾਬਕਾ ਸੀਐਮ ਜੈਰਾਮ ਠਾਕੁਰ ਨੇ ਬਚਾਈ ਹੈ। ਮੂਹਰਲੇ ਪਾਸੇ ਨਜ਼ਰ ਆ ਰਹੇ ਨੇ, ਡੈਨਿਮ ਪਾਈ ਹੋਈ ਹੈ, ਹਾਫ ਜੈਕਟ, ਪਿੰਕ ਕਲਰ ਦੀ ਸ਼ਰਟ ਹੈ। ਪਿੱਛੇ ਜੋ ਕਾਫਲੇ 'ਚ ਉਹਨਾਂ ਦੇ ਨਾਲ ਅਧਿਕਾਰੀ ਮੌਜੂਦ ਸੀ, ਉਹ ਵੀ ਉਹਨਾਂ ਦੇ ਪਿੱਛੇ ਪਿੱਛੇ ਭੱਜਦੇ ਹੋਏ ਨਜ਼ਰ ਆਏ। ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਜਬਾਹੇ 'ਚ ਮੁੜ ਤੋਂ ਪਾੜ ਪੈ ਗਿਆ। ਦੱਸਦੇ ਕਿ ਇੱਕ ਦਿਨ ਪਹਿਲਾਂ ਹੀ ਇਸ ਰਜਬਾਹੇ ਨੂੰ ਪਾੜ ਨੂੰ ਪੂਰਿਆ ਗਿਆ ਸੀ, ਪਰ ਇੱਕ ਦਿਨ ਬਾਅਦ ਹੀ ਮੁੜ ਤੋਂ ਇਸ 'ਚ ਪਾੜ ਪੈ ਗਿਆ। ਰਜਬਾਹੇ 'ਚ 20 ਤੋਂ ਲੈ ਕੇ 25 ਫੁੱਟ ਤੱਕ ਦਾ ਪਾੜ ਪਿਆ ਹੈ। ਕਿਸਾਨਾਂ ਦੇ ਖੇਤਾਂ 'ਚ ਮੁੜ ਤੋਂ ਪਾਣੀ ਭਰ ਗਿਆ ਤੇ ਹੁਣ ਕਿਸਾਨਾਂ ਨੂੰ ਖਦਸ਼ਾ ਜਤਾ ਰਿਹਾ ਹੈ ਕਿ ਉਹਨਾਂ ਦੀ ਫਸਲ ਖਰਾਬ ਹੋ ਸਕਦੀ ਹੈ।
ਸੂਆ ਬੰਦ ਕਰਨ ਵਾਲੇ ਆਏ ਸੀ ਕੱਲ, ਨੱਕਾ ਬੰਦ ਕਰਤਾ, ਰਾਤ ਸੂਆ ਛੱਡਿਆ ਇਹਨਾਂ ਨੇ ਜੀ। ਰਾਤ ਹੀ ਗਾਹਾਂ ਪਾਣੀ ਗਿਆ ਨਹੀਂ, ਪਹਿਲਾਂ ਹੀ ਸੂਆ ਟੁੱਟ ਗਿਆ, ਨੁਕਸਾਨ ਹੋ ਜਾਂਦਾ ਬਹੁਤ ਕਿਸਾਨਾਂ ਦਾ ਜੀ। ਇਹਦੀ ਗੌਰ ਕੀਤੀ ਜਾਵੇ। ਹੁਣ ਸਾਡਾ ਕੋਈ ਫੋਨ ਨਹੀਂ ਚੱਕਦਾ, ਫਸਲਾਂ ਬਹੁਤ ਮਰੀ ਜਾਂਦੀਆਂ ਜੀ, ਝੋਨਾ ਬੁਰਾ ਹਾਲ ਆ ਜੀ। ਆ ਦੇਖੋ ਆ ਕੇ ਇੱਥੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਆਓ ਜੀ, ਦੁਬਾਰੇ ਨੱਕਾ ਬੰਦ ਕਰੀਏ। ਇਹ ਸਾਨੂੰ ਪਾਣੀ ਮਾਰ ਦੂ, ਗਾਹਾਂ ਵਾਲੇ ਪਾਣੀ ਤੋਂ ਬਿਨਾਂ ਮਰ ਜਾਣਗੇ ਜੀ। ਬਹੁਤ ਗਲਤ ਕੰਮ ਹੋਇਆ ਪਿਆ ਜੀ ਇਹ।
ਤੇ ਮੌਕੇ ਮੌਕੇ ਤੇ ਜੀ ਕੋਈ ਵੀ ਅਧਿਕਾਰੀ ਨਹੀਂ ਹੈ ਨਾ, ਕੋਈ ਅਧਿਕਾਰੀ ਵੱਡਾ ਸਾਈਟ ਤੇ ਪਹੁੰਚਦਾ ਨਹੀਂਗਾ ਵੀ ਕੋਲੇ ਖੜ ਕੇ ਕੰਮ ਕਰਵਾਇਆ ਜਾਵੇ ਇਹਦਾ।
ਇੱਥੇ ਆ
ਤੇ ਆਹ ਕੱਲ੍ਹ ਇਹ ਸਾਰਾ ਕਰਕੇ ਗਏ ਤੇ ਅੱਜ ਤੁਸੀਂ ਆਪ ਹੀ ਦੇਖ ਲਓ, ਦੁਬਾਰੇ ਫੇਰ ਉਦੋਂ ਵੀ ਜ਼ਿਆਦਾ ਵੱਡਾ ਪਾੜ ਪੈ ਗਿਆ।
ਵੱਡਾ ਪਾੜ ਪੈ ਗਿਆ ਜੀ, ਇਹ ਨੱਕਾ ਵੱਡਾ ਹੋ ਗਿਆ ਜੀ ਇਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਵਰਿੰਦਰ ਸਿੰਘ ਪਿੰਡ ਭਗਵਾਨਪੁਰੇ ਤੋਂ। ਆਹ ਦੇਖ ਲਓ ਪ੍ਰਸ਼ਾਸਨ ਦਾ ਕੰਮ ਜੀ, ਪਰਸੋਂ ਸੂਆ ਬੰਦ ਕਰਕੇ ਗਏ, ਅੱਜ ਦੁਬਾਰੇ ਫੇਰ ਖੁੱਲ ਗਿਆ। ਪਹਿਲਾਂ ਇੰਨਾ ਨੁਕਸਾਨ ਹੋ ਗਿਆ ਫਸਲਾਂ, ਦੁਬਾਰੇ ਫਿਰ ਹੁਣ ਨੁਕਸਾਨ ਹੋ ਗਿਆ। ਅਸੀਂ ਤਾਂ ਮਿੱਟੀ ਚੱਕਦੇ ਹੀ ਮਰ ਜਾਂਗੇ ਵਾਹਣਾਂ ਚੋਂ। ਸਾਡੀ ਸਰਕਾਰ ਨੂੰ ਵੀ ਅਪੀਲ ਆ, ਪ੍ਰਸ਼ਾਸਨ ਨੂੰ ਵੀ ਅਪੀਲ ਆ ਵੀ ਜਲਦੀ ਜਲਦੀ ਪਹੁੰਚੋ, ਸਾਡੀ ਮਦਦ ਕੀਤੀ ਜਾਵੇ। ਨਾਲ ਤਾਂ ਅਸੀਂ ਮਰੀ ਜਾਂਦੇ ਹਾਂ ਪਾਣੀ ਬਿਨਾਂ, ਨਾਲੇ ਗਾਂ ਵਾਲੇ ਮਰੀ ਜਾਂਦੇ ਆ।
ਅੱਗੇ ਵਧਣ ਦੀ ਗੱਲ ਕਰਾਂਗੇ ਕਿਸਾਨਾਂ ਦੀ। ਬਰਨਾਲਾ 'ਚ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਬੀਤੇ ਕੱਲ ਕੀਤਾ ਗਿਆ। ਕਿਸਾਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਇੱਕ ਰੋਸ ਰੈਲੀ ਵੀ ਕੱਢੀ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਰੈਲੀ 'ਚ ਹਿੱਸਾ ਲਿਆ। ਸਰਕਾਰ ਦੇ ਖਿਲਾਫ ਕਿਸਾਨਾਂ ਨੇ ਕਿਹਾ ਕਿ ਸਰਕਾਰ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਤੇ ਤਸਵੀਰਾਂ ਬੀਤੇ ਕੱਲ ਦੀਆਂ, ਜਿੱਥੇ ਕਿ ਵੱਡੇ ਪੱਧਰ ਤੇ ਕਿਸਾਨ ਆਗੂ ਇੱਥੇ ਜੁਟੇ ਤੇ ਰੋਸ ਰੈਲੀ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਰਕਾਰ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ।
ਇੱਕ ਇੰਡਸਟਰੀ ਦੇ ਖਿਲਾਫ ਸਾਡੇ ਕੁਝ ਹੋਰ ਕਿਸਾਨ ਪਰਿਵਾਰ, ਪਿੰਡਾਂ ਵਾਲੇ ਲੋਕ ਲੜ ਰਹੇ ਸੀ ਜਗਰਾਉਂ ਦੀ ਮੰਡੀ ਦੇ ਨੇੜੇ। ਬਿਲਕੁਲ ਸੇਮ ਗੱਲ ਉਹਨਾਂ ਨਾਲ ਕੀਤੀ ਜਿਹੜੇ ਕਿ ਆਪਦੀ ਜਗ੍ਹਾ 'ਚ ਬੈਠੇ ਸੀ, ਜਿਹੜੇ ਕਿ ਕੋਈ ਸੜਕ ਨਹੀਂ ਰੋਕੀ ਬੈਠੇ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਕਿ ਸਰਕਾਰ ਇਹ ਚਾਹੁੰਦੀ ਹੈ, ਸਰਕਾਰ ਇਸ ਗੱਲ ਤੇ ਆ ਗਈ ਕਿ ਅਸੀਂ ਹੱਕਾਂ ਦੀ ਆਵਾਜ਼ ਬੁਲੰਦ ਕਿਸੇ ਨੂੰ ਨਹੀਂ ਕਰਨ ਦੇਣੀ। ਸਾਡੇ ਤੋਂ ਪਹਿਲਾਂ ਦੂਸਰੇ ਸਾਥੀ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਉਹਨਾਂ ਤੇ ਵੀ ਇਹੀ ਕੁਝ ਹੋਇਆ। ਤੋ ਇਹ ਜਿਹੜਾ ਕੁਛ ਹੈ, ਅੱਜ ਜਿਹੜਾ ਵੀ ਆਦਮੀ ਆਵਾਜ਼ ਚੱਕਦਾ ਹੈ, ਉਸ ਆਦਮੀ ਦੀ ਆਵਾਜ਼ ਦਬਾਉਣਾ, ਪੁਲਿਸ ਦਾ ਡਰ ਦੇਣਾ, ਉਹਨੂੰ ਲਾਠੀਆਂ ਦਾ ਡਰ ਦੇਣਾ, ਉਹਨੂੰ ਜੇਲ੍ਹ ਦਾ ਡਰ ਦੇਣਾ।
ਵਿਸ਼ਾ ਅੱਜ ਦਾ ਕਾਫੀ ਗੰਭੀਰ ਹੈ, ਪਰ ਮੈਨੂੰ ਲੱਗਦਾ ਨਹੀਂ ਕਿ ਇਹਦੇ 'ਚ ਆਪਾਂ ਨੂੰ ਕੋਈ ਸਵਾਲ ਜਵਾਬ ਜਾਂ ਕਾਊਂਟਰ ਸਵਾਲ ਜਾਂ ਉਹਦੇ 'ਚ ਪੈਣਾ ਪਊਗਾ। ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਵਾਲੇ ਪਾਸੇ ਨੂੰ ਧੱਕਿਆ। ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ, ਯੂਥ ਦਾ ਇੰਟਰਸਟ ਪੜ੍ਹਾਈ ਵੱਲ ਹੁੰਦਾ। ਉਹਨਾਂ ਨੂੰ ਨਾ ਗਰਾਊਂਡ ਦਿੱਤੇ, ਨਾ ਕਿਤਾਬਾਂ ਦਿੱਤੀਆਂ। ਤੇ ਸਾਡੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ। ਪੰਜਾਬ ਜਿਹੜਾ ਹੌਲੀ ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ। ਬੱਚੇ ਖੇਡਣਾ ਚਾਹੁੰਦੇ ਸੀ, ਬੱਚੇ ਆਪਣੀ ਐਫਰਟ ਨਾਲ, ਸਾਰੇ ਬੱਚਿਆਂ ਨੇ ਕੀਤੀ ਵੀ ਹੈ, ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ, ਪਰ ਮਾਹੌਲ ਨਹੀਂ ਮਿਲਿਆ ਉਹਨਾਂ ਨੂੰ। ਸੋ ਅਸੀਂ ਬੀਇੰਗ ਏ ਪੰਜਾਬੀ ਜਾਂ ਬੀਇੰਗ ਏ ਸਪੋਰਟਸ ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ ਉਹ। ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊਗਾ ਕਿ ਉਹ ਕਿੱਥੇ ਬਿਜ਼ੀ ਹੋਣਗੇ ਤਾਂ ਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। ਪੰਜਾਬ ਸਰਕਾਰ ਜਿਹੜੀ ਹੈ, ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ। ਤੁਸੀਂ ਸਾਰਾ ਰੋਜ਼ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ।
ਹਰ ਪਿੰਡ ਦੇ ਵਿੱਚ ਅਸੀਂ 13,000 ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ। ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ, ਸਰੀਰ ਨਾਲ ਪਿਆਰ।